ਤਿੰਨ ਚਾਰ ਕਿੱਲੇ ਜ਼ਮੀਨ ਜਿਹੜੀ ਐਮਐਲਏ ਸਾਹਿਬ ਦੀ ਦੱਸਦੇ ਆ, ਉਹਨੂੰ ਬਚਾਉਣ ਵਾਸਤੇ ਤੁਸੀਂ ਦੇਖੋ ਵੀ ਬੰਨ ਪਹਿਲਾਂ ਉੱਥੇ ਤੱਕ ਸਿਰਫ ਪਿਚਿੰਗ ਤੀ ਤਾਂ ਕਿ ਸੜਕ ਬਚ ਜੇ, ਇਹਨਾਂ ਨੇ ਚੱਕ ਕੇ ਸੱਠ ਫੁੱਟ ਅੱਗੇ ਕਰ ਦਿਆ। ਜਦੋਂ ਘੱਗਰ ਦਾ ਪਾਣੀ ਇੱਥੇ ਆਇਆ ਤਾਂ ਇੱਕਦਮ ਇਹਨੂੰ ਸਟ੍ਰਾਈਕ ਕਰਕੇ ਬੈਕ ਮਾਰ ਗਿਆ। ਪੰਜ ਸੱਤ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਪਿੰਡਾਂ ਦੀ ਜਿਹੜੀ ਉਹ ਟੋਟਲ ਹੜ੍ਹਾ ਦੀ, ਔਰ ਇਹ ਕੋਈ ਵਿਦਆਊਟ ਐਨੀ ਪਰਮਿਸ਼ਨ ਕਿਸੇ ਰਿਕਾਰਡ 'ਚ ਵੀ ਨਹੀਂ ਹੈ। ਜੇ ਹੈ ਤਾਂ ਦਿਖਾਣ, ਫਿਰ ਜ਼ਿਮੀਂਦਾਰ ਸਾਰੇ ਹੀ ਬੰਦ ਕਰ ਦੇਣਗੇ ਘੱਗਰ ਨੂੰ, ਜਿਹੜਾ ਡੁੱਬਦਾ ਪਿਛਲਾ ਇਲਾਕਾ ਡੁੱਬ ਜੇ।
A B P Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਲਗਾਤਾਰ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤਾਂ ਇਸ ਕੰਧ ਨੂੰ ਲੈ ਕੇ ਕਾਫੀ ਸਿਆਸਤ ਹੋ ਰਹੀ ਹੈ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਫਦ ਜਿਹੜਾ ਇੱਥੇ ਪਹੁੰਚਿਆ, ਕਿਉਂਕਿ ਇਲਜ਼ਾਮ ਲੱਗ ਰਹੇ ਨੇ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਸਿੰਘ ਤੇ ਕਿ ਉਹਨਾਂ ਦੇ ਵੱਲੋਂ ਆਪਣੀ ਜਿਹੜੇ ਹੈ ਦੋ ਕਿੱਲੇ ਬਚਾਉਣ ਦੇ ਲਈ ਇਹ ਕੰਧ ਲਗਾਈ ਗਈ ਹੈ ਤੇ ਅੱਜ ਇੱਥੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪਹੁੰਚੇ ਨੇ। ਸਰ, ਅ, ਕੀ ਕਹਿਣਾ ਚਾਹੋਗੇ ਕਿ ਅ, ਕਿਉਂਕਿ ਪਿੱਛੇ ਕਿਤੇ ਵੀ ਜਿਹੜੀ ਹੈ ਇੰਨੀ ਲੰਬੀ ਕੰਧ ਨਹੀਂ ਦਿਖ ਰਹੀ, ਤੁਸੀਂ ਵੀ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ।
ਤੁਸੀਂ ਨਾ ਜੀ ਅਸੀਂ ਦੇਖੋ ਘੱਗਰ ਦੇ ਨਾਲ ਨਾਲ ਹੀ ਆ ਰਹੇ ਹਾਂ, ਚਾਰ ਪੰਜ ਕਿਲੋਮੀਟਰ ਸੜਕਾਂ ਵੀ ਬੁਰੀ ਤਰ੍ਹਾਂ ਟੁੱਟੀ ਹੋਈਆਂ। ਜਿਹੜੀ ਤੇਈ 'ਚ ਤਬਾਹ ਹੋਈਆਂ ਸੜਕਾਂ ਅੱਜ ਵੀ ਐਚ ਡੀ ਆ। ਕਿਸੇ ਨੂੰ ਤੇਈ 'ਚ ਨਾ ਮੁਆਵਜ਼ਾ ਮਿਲਿਆ, ਨਾ ਸੜਕਾਂ ਦੀ ਰਿਪੇਅਰ ਹੋਈ, ਨਾ ਮਿੱਟੀ ਪਾਈ। ਸਿਰਫ ਆਹ ਤਿੰਨ ਚਾਰ ਕਿੱਲੇ ਜ਼ਮੀਨ ਜਿਹੜੀ ਐਮਐਲਏ ਸਾਹਿਬ ਦੀ ਦੱਸਦੇ ਆ, ਉਹਨੂੰ ਬਚਾਉਣ ਵਾਸਤੇ ਤੁਸੀਂ ਦੇਖੋ ਵੀ ਬੰਨ ਪਹਿਲਾਂ ਉੱਥੇ ਤੱਕ ਸਿਰਫ ਪਿਚਿੰਗ ਤੀ ਤਾਂ ਕਿ ਸੜਕ ਬਚ ਜੇ, ਇਹਨਾਂ ਨੇ ਚੱਕ ਕੇ ਸੱਠ ਫੁੱਟ ਅੱਗੇ ਕਰ ਦਿਆ। ਜਦੋਂ ਘੱਗਰ ਦਾ ਪਾਣੀ ਇੱਥੇ ਆਇਆ ਤਾਂ ਇੱਕਦਮ ਇਹਨੂੰ ਸਟ੍ਰਾਈਕ ਕਰਕੇ ਬੈਕ ਮਾਰ ਗਿਆ। ਪੰਜ ਸੱਤ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਪਿੰਡਾਂ ਦੀ ਜਿਹੜੀ ਉਹ ਟੋਟਲ ਹੜ੍ਹਾ ਦੀ, ਔਰ ਇਹ ਕੋਈ ਵਿਦਆਊਟ ਐਨੀ ਪਰਮਿਸ਼ਨ ਕਿਸੇ ਰਿਕਾਰਡ 'ਚ ਵੀ ਨਹੀਂ ਹੈ। ਜੇ ਹੈ ਤਾਂ ਦਿਖਾਣ, ਫਿਰ ਜ਼ਿਮੀਂਦਾਰ ਸਾਰੇ ਹੀ ਬੰਦ ਕਰ ਦੇਣਗੇ ਘੱਗਰ ਨੂੰ, ਜਿਹੜਾ ਡੁੱਬਦਾ ਪਿਛਲਾ ਇਲਾਕਾ ਡੁੱਬ ਜੇ। ਪੰਜ ਹਜ਼ਾਰ ਏਕੜ ਜ਼ਮੀਨ ਸਰਕਾਰ ਦੀ ਨਲਾਇਕੀ ਕਰਕੇ ਦੋ ਤਿੰਨ ਪਿੰਡ ਡੁਬੋਤੇ ਤੇ ਪੰਜ ਹਜ਼ਾਰ ਏਕੜ ਜ਼ਮੀਨ ਆ ਜਿਹੜੀ ਪਿੰਡਾਂ ਦੀ ਡੁਬੋਤੀ ਇਹਨਾਂ ਨੇ।
ਜੀ ਅ, ਸ਼- ਸ਼ਰਮਾ ਜੀ, ਅੱਜ ਗੱਲ ਕੀਤੀ ਜਾਵੇ ਤਾਂ ਤੁਸੀਂ ਹਲਕਾ ਘਨੌਰ ਦੇ ਪਿੰਡਾਂ ਦਾ ਦੌਰਾ ਕਰ ਰਹੇ ਹੋ, ਫਸਲਾਂ ਦਾ ਜਿਹੜਾ ਜਾਇਜ਼ਾ ਲੈ ਰਹੇ ਹੋ ਅ, ਤੇ ਕਿਵੇਂ ਜਿਹੜੀ ਅੱਗੇ ਦੇ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਡਿਊਟੀ ਲਾਈ ਆ ਪਟਿਆਲੇ ਜ਼ਿਲ੍ਹੇ 'ਚ, ਸਾਡੀ ਚਾਰ ਮੈਂਬਰੀ ਕਮੇਟੀ ਬਣਾਈ ਆ। ਮੇਰੇ ਨਾਲ ਝਿੰਜਰ ਸਾਹਿਬ ਆ, ਗੁਰੂ ਸਾਹਿਬ ਆ ਔਰ ਪਰਮਿੰਦਰ ਸੋਹਾਣਾ ਜੀ ਆ। ਅਸੀਂ ਇਕੱਲੇ ਇਕੱਲੇ ਹਲਕੇ 'ਚ ਜਾ ਰਹੇ ਹਾਂ, ਉੱਥੇ ਜੋ ਜੋ ਡੈਮੇਜ ਹੋਇਆ ਉਹਦੀ ਅਸੈਸਮੈਂਟ ਕਰ ਰਹੇ ਹਾਂ। ਹੁਣ ਆਹ ਸਰਾਲਾ ਪਿੰਡ ਆ, ਖੁਰਦ ਪਿੰਡ ਆ, ਇਹਨਾਂ ਦੀ ਤਕਰੀਬਨ ਤੁਸੀਂ ਲਾਓ ਦੋ ਹਜ਼ਾਰ ਵਿੱਘੇ ਜ਼ਮੀਨ ਜਿਹੜੀ ਹੜ੍ਹਾਂ ਦੀ ਮਾਰ ਹੇਠ ਆ ਗਈ। ਹੁਣ ਇਹਨਾਂ ਨੇ ਕਿਆ ਕਰਨਾ ਜੀ, ਉੱਪਰ ਤੋਂ ਦਿਖਾ ਦੇਣੇ ਵੀ ਫਸਲ ਖੜ੍ਹੀ ਆ। ਜਦੋਂ ਪਾਣੀ ਕਿਸੇ ਫਸਲ 'ਚ ਜੀਰੀ 'ਚ ਨਾ ਜੀ ਤਿੰਨ ਚਾਰ ਦਿਨ ਖੜ੍ਹਾ ਰਹਿ ਜੇ, ਉਹਦੀ ਗੋਭ 'ਚ ਨਾ ਰੇਤਾ ਵੜ ਜਾਂਦਾ ਹੈਗਾ। ਜਦੋਂ ਰੇਤਾ ਵੜਦਾ ਉਹਦਾ ਝਾੜ ਨਹੀਂ ਮੁੱਕਦਾ, ਮਤਲਬ ਦੋ ਕਿੱਲੋ ਜੀਰੀ ਵੀ ਨਹੀਂ ਨਿਕਲਣੀ ਕਿੱਲੇ 'ਚੋਂ। ਸੋ ਹੈ ਤਾਂ ਸੌ ਪਰਸੈਂਟ ਬਰਬਾਦੀ, ਇਹ ਪੱਚੀ ਪਰਸੈਂਟ ਦਿਖਾਣਗੇ ਜਾਂ ਪੰਜਾਹ ਪਰਸੈਂਟ ਦਿਖਾਣਗੇ। ਇਸ ਕਰਕੇ ਸਾਡੀ ਜਿਹੜੀ ਕਮੇਟੀ ਆ ਇਕੱਲੇ ਇਕੱਲੇ ਏਕੜਾਂ 'ਚ ਫਸਲ ਜਿਹੜੀ ਆ ਉਹ ਨੋਟ ਕਰਦੀ ਫਿਰ ਰਹੀ ਆ, ਤਾਂ ਕਿ ਜੇ ਕੱਲ੍ਹ ਨੂੰ ਕਿਸੇ ਕਿਸਾਨ ਨੂੰ ਸ ਨਾ ਮਿਲਿਆ ਮੁਆਵਜ਼ਾ ਨਾ ਮਿਲਿਆ ਤਾਂ ਆਪਾਂ ਸੰਘਰਸ਼ ਕਰ ਸਕੀਏ। ਜਿਹਨੂੰ ਚਾਰੇ ਦੀ ਲੋੜ ਆ, ਆਪਾਂ ਚਾਰਾ ਵੀ ਪ੍ਰੋਵਾਈਡ ਕਰ ਰਹੇ ਹਾਂ। ਜਿਹਨੂੰ ਬੀਜ ਦੀ ਲੋੜ ਪਊਗੀ ਤਾਂ ਸਾਡੀ ਜਿਹੜੀ ਪਾਰਟੀ ਆ ਉਹਨੂੰ ਬੀਜ ਪ੍ਰੋਵਾਈਡ ਕਰੂਗੀ। ਸੋ ਜਿਸ ਚੀਜ਼ ਵੀ ਤਰਪਾਲਾਂ ਦੀ ਲੋੜ ਆ, ਤਰਪਾਲਾਂ ਦਈਆਂ। ਪਿਛਲੇ ਦੋ ਮਹੀਨੇ ਤੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਜੀ ਦੀ ਡਾਇਰੈਕਸ਼ਨ ਹੇਠ ਸੁਖਬੀਰ ਜੀ ਖੁਦ ਔਰ ਸਾਰੀ ਪਾਰਟੀ ਜਿਹੜੀ ਕਿਸਾਨਾਂ ਨਾਲ, ਗਰੀਬਾਂ ਨਾਲ, ਮਜ਼ਦੂਰਾਂ ਨਾਲ, ਐਸਸੀ ਪਰਿਵਾਰਾਂ ਨਾਲ, ਜਿਨ੍ਹਾਂ ਦੇ ਮਕਾਨ ਖੜੇ, ਹਰੇਕ ਨਾਲ ਡਟ ਕੇ ਖੜੀ ਆ। ਸੋ ਅੱਜ ਦਾ ਇਸ ਦੌਰੇ ਦਾ ਮਕਸਦ ਵੀ ਇਹੀ ਆ ਵੀ ਪਟਿਆਲੇ ਜ਼ਿਲ੍ਹੇ 'ਚ ਪਹਿਲਾਂ ਅਸੀਂ ਸਮਾਣਾ ਜਾ ਕੇ ਆਏ, ਸ਼ੁਤਰਾਣਾ ਜਾ ਕੇ ਆਏ, ਅੱਜ ਘਨੌਰ ਤੇ ਸਨੌਰ ਦਾ ਦੌਰਾ ਹੈਗਾ। ਪਰਸੋਂ ਜਾਂ ਚੌਥੇ ਨੂੰ ਅਸੀਂ ਡੇਰਾਬੱਸੀ ਦਾ ਕਰਕੇ ਕੰਸੋਲੀਡੇਟਡ ਰਿਪੋਰਟ ਵੀ ਕਿਆ ਕਿਆ ਨੁਕਸਾਨ ਹੋਇਆ, ਜ਼ਿਮੀਂਦਾਰਾਂ ਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਆ, ਉਹ ਪਾਰਟੀ ਪ੍ਰਧਾਨ ਸਾਹਿਬ ਨੂੰ ਸੌਂਪਾਂਗੇ ਤਾਂ ਕਿ ਅੱਗੇ ਉਹ ਕਾਰਵਾਈ ਕਰ ਸਕਣ। ਮੇਰੇ ਨਾਲ ਝਿੰਜਰ ਜੀ ਵੀ ਹੈ।
ਸੋ ਸੋ ਬਿਲਕੁਲ ਝਿੰਜਰ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤਾਂ ਕਾਫੀ ਤੁਸੀਂ ਵੀ ਸਵਾਲ ਚੱਕੇ ਸੀਗੇ ਤੇ ਅੱਜ ਇੱਥੇ ਪਹੁੰਚੇ ਹੋ ਜੀ।
ਬਾਕੀ ਤਾਂ ਦੇਖੋ ਸ਼ਰਮਾ ਜੀ ਨੇ ਪੂਰੀ ਗੱਲ ਦੱਸ ਦਿੱਤੀ ਆ। ਗੱਲ ਇਹ ਆ ਵੀ ਇਹ ਸਾਡੇ ਕੋਲ ਜਿੰਨੀ ਕੁ ਇਨਫੋਰਮੇਸ਼ਨ ਹੈ, ਇਹ ਕੰਧ ਦੀ ਕੋਈ ਪਰਮਿਸ਼ਨ ਨਹੀਂ। ਜੇ ਪਰਮਿਸ਼ਨ ਹੈ ਸਾਨੂੰ ਪਰਮਿਸ਼ਨ ਦਿੱਤੀ ਜਾਵੇ, ਜੇ ਬਿਨਾਂ ਪਰਮਿਸ਼ਨ ਤੋਂ ਤਾਂ ਐਮਐਲਏ ਤੇ ਪਰਚਾ ਦਰਜ ਹੋਵੇ। ਜੇ ਪਰਮਿਸ਼ਨ ਹੈ ਸਾਨੂੰ ਦੋ, ਪਰਮਿਸ਼ਨ ਕਿੱਥੇ ਆ? ਪਰ ਅਸੀਂ ਸਾਰੇ ਘੱਗਰ ਜਿੰਨੇ ਵੀ ਉਰੇ ਹਜ਼ਾਰਾਂ ਏਕੜ ਮਰ ਗਿਆ, ਬਰਬਾਦ ਹੋ ਗਏ ਪਿੰਡਾਂ ਦੇ ਪਿੰਡ, ਦੋ ਦਰਜਨ ਦੇ ਕਰੀਬ ਪਿੰਡ ਪ੍ਰਭਾਵਿਤ ਨੇ ਪਿੱਛੇ, ਫਿਰ ਸਾਰਿਆਂ ਨੂੰ ਦਵਾਂਗੇ ਆਪਾਂ ਇਦਾਂ ਦੀਆਂ ਕੰਧਾਂ ਦੀਆਂ ਪਰਮਿਸ਼ਨਾਂ ਕਿ ਲਾਓ ਕੰਧਾਂ। ਜੇ ਨਹੀਂ ਹੈਗੀ ਤਾਂ ਇਹ ਕੰਧ ਅਕਾਲੀ ਦਲ ਢਵਾ ਕੇ ਹਟੂਗਾ, ਇੰਨੀ ਛੇਤੀ ਖੜਾ ਨਹੀਂ ਛੱਡਦੇ ਅਸੀਂ।
ਤੇ ਝਿੰਜਰ ਜੀ, ਜੇਕਰ ਗੱਲ ਕੀਤੀ ਜਾਵੇ ਅੱਜ ਘਨੌਰ ਦੇ ਕਿਹੜੇ ਕਿਹੜੇ ਪਿੰਡਾਂ ਦਾ ਦੌਰਾ?
ਅੱਜ ਲਗਭਗ ਜਿੰਨੇ ਵੀ ਜਿਹੜੇ ਕਾਮੇ ਖੁਰਦ ਹੋ ਗਿਆ, ਅੱਗੇ ਚਮਾਰੂ ਹੋ ਗਿਆ, ਜੰਡ ਮੰਗੋਲੀ ਹੋ ਗਿਆ, ਊਂਟਸਰ ਹੋ ਗਿਆ, ਸੰਜਰਪੁਰ ਹੋ ਗਿਆ, ਸਰਾਲਾ ਕਲਾਂ ਖੁਰਦ, ਸਾਰੇ ਪਿੰਡਾਂ ਦਾ ਦੌਰਾ ਚੱਲ ਰਿਹਾ।
ਸੋ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਇਸ ਸਮੇਂ ਸਰਾਲਾ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਅਕਾਲੀ ਦਲ ਦੇ ਵਫਦ ਦੇ ਵੱਲੋਂ ਜਿਹੜਾ ਹੈਗਾ ਦੌਰਾ ਕੀਤਾ ਜਾ ਰਿਹਾ ਤੇ ਦੌਰੇ ਦੌਰਾਨ ਜਿਹੜੀ ਕਿਸਾਨਾਂ ਦੀ ਫਸਲ ਜਿਹੜੀ ਬਰਬਾਦ ਹੋਈ ਹੈ, ਉਸ ਫਸਲ ਨੂੰ ਲੈ ਕੇ ਜਿਹੜੀ ਇੱਕ ਰਿਪੋਰਟ ਪੇਸ਼ ਕੀਤੀ ਜਾਵੇਗੀ। ਤੇ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਜਿਹੜੇ ਆ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਜਿਹੜਾ ਇਹ ਵਿਸ਼ੇਸ਼ ਡੈਲੀਗੇਟ ਇੱਥੇ ਜਿਹੜਾ ਪਹੁੰਚਿਆ ਤੇ ਜਿਹੜੀ ਅੱਜ ਜਿਸ ਤਰ੍ਹਾਂ ਘਨੌਰ ਦੇ ਵਿੱਚ ਜਿਹੜੀ ਮਾਰ ਪਈ ਹੈ ਕਿਸਾਨਾਂ ਦੇ ਉੱਪਰ, ਫਸਲ ਨੁਕਸਾਨ ਹੋਈ ਹੈ ਜਾਂ ਜਿਨ੍ਹਾਂ ਦੇ ਘਰ ਜਿਹੜੇ ਨੁਕਸਾਨੇ ਗਏ ਨੇ, ਉਸ ਦਾ ਜਿਹੜਾ ਅੱਜ ਦੌਰਾ ਕੀਤਾ ਜਾ ਰਿਹਾ। ਕੈਮਰਾ ਪਰਸਨ ਲਲਿਤ ਕੁਮਾਰ ਦੇ ਨਾਲ ਗੁਰਪ੍ਰੀਤ ਮਾਨ, ABP Sanjha, ਘਨੌਰ।